ਸਾਹਿਬ ਗੁਰਦੁਆਰਾ ਤੱਲ੍ਹਣ ਸਾਹਿਬ ਬਾਬਾ ਨਿਹਾਲ ਸਿੰਘ ਜੀ ਸ਼ਹੀਦ ਪੰਜਾਬ ਦੇ ਜ਼ਿਲ੍ਹਾ ਜਲੰਧਰ ਦੇ ਨੇੜੇ ਤੱਲ੍ਹਣ ਸਾਹਿਬ ਵਿੱਚ ਸਥਿਤ ਹੈ। ਇਸ ਗੁਰਦੁਆਰੇ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਸਾਧ ਸੰਗਤ ਜੀ। ਇੱਥੇ ਮੰਗੀਆਂ ਮੁਰਾਦਾਂ ਪਰਮਾਤਮਾ ਪੂਰੀਆਂ ਕਰਦੇ ਨੇ ਜਦੋਂ ਤੁਸੀਂ ਸੱਚੇ ਦਿਲ ਨਾਲ ਇਸ ਗੁਰਦੁਆਰੇ ਵਿੱਚ ਦਰਸ਼ਨ ਕਰਦੇ ਹੋ। ਦੇਸ਼ ਵਿਦੇਸ਼ ਦੇ ਵੀਜ਼ੇ ਲੱਗਦੇ ਨੇ, ਮਨੋਕਾਮਨਾਵਾਂ ਸਭ ਦੀਆਂ ਪੂਰਨ ਚੜ੍ਹਦੀਆਂ ਨੇ। ਆਪਦੀ ਸ਼ਰਧਾ ਅਨੁਸਾਰ ਸਭ ਇੱਥੇ ਆ ਕੇ ਮੱਥਾ ਟੇਕਦੇ ਨੇ। ਸਭ ਦੇ ਰੰਗ ਭਾਗ ਦਿਨ ਸਭ ਬਦਲ ਜਾਂਦੇ ਨੇ ਜਦੋਂ ਮਨ ਨੀਵਾਂ ਮੱਤ ਉੱਚੀ ਕਰਕੇ ਅਸੀਂ ਇਸ ਸਥਾਨ 'ਤੇ ਆਉਂਦੇ ਹਾਂ। ਤੁਸੀਂ ਦਰਸ਼ਨ ਕਰ ਸਕਦੇ ਹੋ ਸਾਧ ਸੰਗਤ ਜੀ।